ਚਾਚੇ ਨੂੰ ਪੁੱਛ ਲਓ।
ਪਤਾ ਲੱਗਾ ਕੋਈ ਗੱਡੀ ਵੀ ਕਿੱਦਾਂ?
ਸਾਰਾ ਕੁਝ ਪਤਾ।
ਕਿੱਦਾਂ ਕਿੱਦਾਂ ਕੀ ਕੋਈ ਗੱਲ?
ਕੀ ਕੀ ਕਹਿੰਦੇ, ਦੋ ਹਜ਼ਾਰ ਗਿਆਰਾਂ ਚ ਕੀ ਹੋਇਆ?
ਝਾਟੇ 'ਚ ਲੈ ਕੇ ਆਉਂਦੇ, ਜਿੱਦਾਂ ਝੋਟੇ ਤੇ ਲੈ ਕੇ ਜਾਂਦੇ।
ਸਾਰਾ ਕੁਛ ਹੀ ਝੋਟੇ ਤੇ ਲੈ ਕੇ ਜਾਣਾ ਸੀ। ਇਹ ਗੱਲਾਂ ਬੜੀਆਂ ਡੂੰਘੀਆਂ, ਕਿਤੇ ਦੁਬਾਰਾ ਤੇ ਫੇਰ ਤੁਹਾਨੂੰ ਸਾਰੀ ਦੱਸੂਗਾ ਹਕੀਕਤ।
ਕੋਈ ਨਹੀਂ, ਬਵਾਂਗੇ ਤੇ ਕੋਈ ਨਹੀਂ।
ਇਹ ਬੜੀ ਲੰਮੀ ਚੌੜੀ ਹੈ ਸੱਚੀ।
ਕਿਹੜੀ ਆਪਣੀ ਮੌਤ ਵਾਲੀ ਗੱਲ ਦੱਸਣ ਦੇ ਜਿਹੜੀ ਉਦੋਂ ਦੱਸ ਦਿੰਦੇ?
ਮੈਂ ਇੰਟਰਵਿਊ 'ਚ ਵੀ ਕਿਹਾ ਇੱਕ ਚ ਉਦੋਂ ਤੇ ਉਦੋਂ ਅੱਜ ਤੋਂ ਪਹਿਲਾਂ ਨਹੀਂ ਇੰਟਰਵਿਊ ਹੋਈ ਕਿਹੜੇ, ਉਦੋਂ ਪਪੂਲਰ ਹਾਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੋ ਜਾਂਦਾ।
ਉਦੋਂ ਮੈਂ ਇੰਨਾ ਮੋਬਾਈਲ ਚ ਮੈਂ ਹੈਗੇ ਸੀ ਟਾਵੇਂ ਟਾਵੇਂ ਸੀ।
ਹੂੰ।
ਮੋਟਾ ਮੋਟਾ ਦੱਸ ਦਿਓ। ਮੋਟਾ ਮੋਟਾ ਅਸੀਂ ਮਰ ਗਿਆ, ਗਿਆਰਾਂ ਵਜੇ ਮਰਿਆ, ਚਾਰ ਵਜੇ ਵਾਪਸ, ਚਾਰ ਵਜੇ ਵਾਪਸ ਮਕਾਨ ਨਾ ਯਾਰ।
ਬਿਮਾਰ ਬਮੂਰ ਹੋਏ ਹੁੰਦਾ? ਅੱਛਾ, ਉਦਾਂ ਹੀ ਪਿਆ ਪਿਆ ਸੀ ਜਿੱਦਾਂ ਮੰਨ ਲਓ ਘਰੇ।
ਓਏ ਮੈਂ ਸਵੇਰੇ ਉੱਠਿਆ, ਨਹਾਤਾ ਧੋਤਾ, ਇੱਕ ਪੈਗ ਲਾਇਆ ਵਾ।
ਸਾਹ ਬੰਦ ਹੋ ਗਿਆ ਕਿ
ਨਹੀਂ, ਝੂਠ ਨਹੀਂ ਮਾਰਨਾ।
ਨਹੀਂ ਨਹੀਂ ਕੋਈ।
ਮੈਂ ਆਪਣੀ ਕੱਢਦਾ, ਆਪਣੀ ਪੀਂਦਾ।
ਹੂੰ।
ਮੈਂ ਉੱਠਿਆ ਤੇ ਮੇਰੀ ਆਦਤ ਆ ਵੀ ਮੈਂ ਸ਼ਰਾਬ ਦਾ ਇੱਕ ਪੈਗ ਲਾ ਕੇ ਤੇ ਫਿਰ ਰੋਟੀ ਖਾ ਕੇ ਤੇ ਫਿਰ ਡਿਊਟੀ ਜਾਂਦਾ ਹੁੰਦਾ। ਤੇ ਨਾਲ ਵੀ ਮੈਂ ਇੱਕ ਇਹਦੇ ਨਾਲ ਬੈਗ ਲਾਇਆ ਹੁੰਦਾ ਸੀ, ਉਹਦੇ ਵਿੱਚ ਹੀ ਕੈਨੀ ਰੱਖੀ ਹੁੰਦੀ ਸੀ, ਲੀਟਰ ਦੋ ਲੀਟਰ ਦੀ, ਉਹ ਵੀ ਵਿੱਚ ਹੀ। ਲੇਬਰ ਦਾ ਕੰਮ ਤਾਂ ਇੰਨੇ ਨਹੀਂ ਪੀਂਦੇ ਰਹਿੰਦੇ।
ਹਾਂ, ਮਾੜਾ ਮਾੜਾ ਛੱਡ।
ਮੈਂ ਛੱਡੀ ਜਾਣਾ। ਮੈਂ ਲਾ ਕੇ ਤੇ ਅਜੇ ਮੈਂ ਦੋ ਕੁ ਪੈਰ ਆਉਂ ਆਉਂ ਨੂੰ ਗਿਆ ਵਾਂ ਤੇ ਮੈਨੂੰ ਜਿਵੇਂ ਵੀ ਘੜੀ ਨੇੜੇ ਆ ਗਈ, ਮੇਰੇ ਸਿਰ ਨੂੰ ਕੋਈ ਹੋਈ ਜਾ। ਮੈਂ ਕਰੀ ਮੈਂ ਕਿਹਾ ਮੈਂ ਜਦੋਂ ਮੈਂ ਦੌੜੀ ਫਿਰ ਦੌੜਾ ਫਿਰ ਮੇਰੇ ਭਰਾ ਦੀ ਇਹਨੂੰ ਕੀ ਹੋ ਗਿਆ? ਮੇਰਾ ਇੱਕ ਭਰਾ ਹੁੰਦਾ ਵੀ ਪੈਸੇ ਦਾ ਹੀ ਹੈ ਸਾਲਾ ਰੱਜਾ ਬੇਵਕੂਫ ਹੈ। ਮੈਂ ਕਦੀ ਆਉਂ ਨੂੰ ਭੱਜਾ, ਕਿਉਂਕਿ ਮੈਨੂੰ ਮੇਰਾ ਟਾਈਮ ਹੋਣ ਡਿਆ ਸੀ ਮੌਤ ਦਾ। ਮੈਂ ਭੱਜਾ ਭੱਜਾ ਛੱਪੜ ਨੂੰ ਗਿਆ, ਛੱਪੜ ਤੋਂ ਵੀ ਉਹਨਾਂ ਮੈਨੂੰ ਫੇਰ ਉਧਰ ਉਧਰੋਂ ਘੇਰ ਕੇ ਲਿਆਂਦਾ। ਮੈਂ ਆਪਣੀ ਜਾਨ ਬਚਾਉਣ ਡਿਆ, ਬੰਦਾ ਬਚਾਉਂਦਾ ਵਾ, ਉਹ ਵੇਲੇ ਰੂਹ ਬ- ਰੂਹ ਦੌੜਦੀ, ਆਪ ਦੌੜਿਆ। ਮੈਂ ਦੌੜਾ ਗਿਆ, ਕਦੀ ਆਉਂ ਨੂੰ ਕਦੀ ਆਉਂ ਨੂੰ, ਉਹਨਾਂ ਘੇਰ ਘੇਰ ਕੇ ਨਾ ਮੈਨੂੰ ਸਾਡੇ ਗੇਟ ਦੇ ਗਾੜੀ ਸੁੱਟ ਲਏ।
ਜਿੱਥੇ ਮਤਲਬ ਆਉਣੀ ਉਹ ਜਿਸ ਜਗ੍ਹਾ ਤੇ ਆਉਣੀ। ਹਾਂ ਹਾਂ।
ਮੈਂ ਦੁਕਾਨਾਂ ਵਾਲੇ ਵੀ ਭੱਜਾ ਗਿਆ ਵਾਂ, ਜਿੱਧਰ ਦੁਕਾਨਾਂ ਵੱਡੀਆਂ ਉਧਰ ਵੀ ਗਿਆ, ਉਧਰ ਵੀ ਗਿਆ, ਛੱਪੜ ਵੱਲ ਵੀ ਗਿਆ, ਉਧਰੋਂ ਘੇਰ ਘੇਰ ਕੇ ਮੈਂ ਦੌੜਾ ਹੀ ਫਿਰਾਂ ਤੇ ਆਂਦੇ ਵੀ ਆਂਦੇ ਸ਼ਦਾ ਹੋ ਗਿਆ ਇਹਨੂੰ, ਸਾਲੇ ਤੇ ਸਾਲ ਘਟ ਗਏ। ਮੈਂ ਡਿੱਗ ਪਿਆ। ਮੁੜ ਕੇ ਮੈਨੂੰ ਇਹਨਾਂ ਨੇ ਮੰਜੇ ਤੇ ਪਾਤਾ। ਸਾਹਮਣੇ ਡਾਕਟਰ ਆ, ਉਹਨੂੰ ਲੈ ਆਏ। ਕਹਿੰਦੇ ਡਾਕਟਰ ਸਾਹਿਬ ਵੇਖੋ। ਉਹਨੇ ਜਾ ਕੇ ਕੀਤਾ, ਉਹ ਟੁੱਟੀਆਂ ਲਾ ਕੇ ਤੇ ਦਿਮਾਗ ਨੂੰ ਚੈੱਕ ਕੀਤਾ।
ਚੱਲਦਾ ਵਾ।
ਉਹ ਆਂਦਾ ਵੀ ਭਾਜੀ ਇਹਦੇ ਨਾ ਸੈੱਲ ਘਟ ਗਏ ਨੇ ਤੇ ਇਹਨੂੰ ਲੈ ਜਾਓ ਅੰਮ੍ਰਿਤਸਰ। ਉਹ ਮੇਰੇ ਭਰਾ ਨੇ ਗੱਡੀ ਕੱਢੀ ਆ, ਉਹਨੇ ਮੈਨੂੰ ਉਹਦੇ ਵਿੱਚ ਪਾਉਣ
ਚਲੋ ਜੀ ਭਾਜੀ, ਚਲੋ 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 ਚਲੋ।
ਸਾਰਾ ਹੀ ਕੰਮ ਹੋ ਗਿਆ, ਸਾਰਾ ਹੀ ਕੁਝ ਦੁਕਾਨਾਂ ਸਾਰਾ ਕੁਝ ਹੋ ਗਿਆ ਜਦੋਂ ਚਲੋ ਚਲੋ
ਭਾਜੀ ਚਲੋ। ਚਲੋ ਚਲੋ, ਆ ਜਾਓ ਭਾਜੀ, ਚਲੋ, ਲੈਣ ਜਾਂਦੀ ਆ ਭਾਜੀ, ਲੈਣ ਜਾਂਦੀ।